ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਦੀ ਸੱਟ, ਤਿਆਰ ਹੋ ਜਾ, 10 ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ।
ਲੁਧਿਆਣਾ ਵਿੱਚ Shiv sena Leader ਸੰਦੀਪ ਥਾਪਰ ਤੇ ਹੋਏ ਕਾਤਲਾਨਾ ਹਮਲੇ ਦਾ ਮਾਮਲਾ ਅਜੇ ਸ਼ਾਂਤ ਨਹੀਂ ਹੋਇਆ ਕਿ ਅਣਪਛਾਤੇ ਲੋਕਾਂ ਦੇ ਵੱਲੋਂ ਲੁਧਿਆਣਾ ਦੇ ਹੀ Shiv sena Leader Amit arora ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਧਮਕੀ ਭਰੇ ਫੋਨ ਮਿਲਣ ਤੋਂ ਬਾਅਦ ਸ਼ਿਵ ਸੈਨਾ ਆਗੂ ਨੇ DGP Punjab ਤੇ ਲੁਧਿਆਣਾ ਪੁਲਿਸ ਕਮਿਸ਼ਨਰ ਦੇ ਕੋਲ ਸ਼ਿਕਾਇਤ ਦਿੱਤੀ ਹੈ। ਪੁਲਿਸ ਨੇ ਅਣਪਛਾਤੇ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਹਾਸਲ ਜਾਣਕਾਰੀ ਮੁਤਾਬਕ ਸ਼ਿਵ ਸੈਨਾ ਦੇ ਆਗੂ ਅਮਿਤ ਅਰੋੜਾ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ। ਅਮਿਤ ਅਰੋੜਾ ਨੇ ਦੱਸਿਆ ਕਿ ਉਸ ਦੇ ਮੋਬਾਈਲ ਨੰਬਰ ਤੇ ਬਾਹਰਲੇ ਨੰਬਰ ਤੋਂ ਅਣਪਛਾਤੇ ਵਿਅਕਤੀ ਦੀ ਕਾਲ ਆਈ, ਜਿਸ ਨੇ ਉਸ ਨਾਲ ਦੁਰਵਿਵਹਾਰ ਕੀਤਾ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ। ਅਮਿਤ ਅਰੋੜਾ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਫੋਨ ਨੰਬਰ ਸਮੇਤ ਫੋਨ ਕਾਲ ਦੀ ਸਾਰੀ ਹੀ ਰਿਕਾਰਡਿੰਗ DGP Punjab ਤੇ ਸੀਪੀ ਲੁਧਿਆਣਾ ਕੁਲਦੀਪ ਚਾਹਲ ਨੂੰ ਦੇ ਦਿੱਤੀ ਗਈ ਹੈ। ਕਥਿਤ ਆਡੀਓ ਕਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਹਾਲਾਂਕਿ ABP Sanjha ਇਸ ਕਾਲ ਰਿਕਾਰਡਿੰਗ ਦੀ ਪੁਸ਼ਟੀ ਨਹੀਂ ਕਰਦਾ, ਲੇਕਿਨ ਉਕਤ ਆਡੀਓ ਕਾਲ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵਿਅਕਤੀ ਧਮਕੀ ਦਿੰਦਾ ਸੁਣਾਈ ਦੇ ਰਿਹਾ ਹੈ ਤੇ ਇਹ ਕਹਿੰਦਾ ਸੁਣਾਈ ਦੇ ਰਿਹਾ ਹੈ ਕਿ ਅਗਲੇ 10 ਦਿਨਾਂ ਦੇ ਅੰਦਰ ਉਸ ਦੇ ਵੱਲੋਂ ਅਮਿਤ ਅਰੋੜਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ।
ਠੀਕ ਹੈ ਨਾ? ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਦੀ ਸੱਟ, ਤਿਆਰ ਹੋ ਜਾ, 10 ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ। ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ 10 ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ, ਯਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲਾ, 10 ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ। ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਦੀ ਸੱਟ, ਤਿਆਰ ਹੋ ਜਾ, 10 ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ। ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ ਤੈਨੂੰ, ਦੇਖੀ ਜਰਾ ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ 10 ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ, ਯਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲਾ, 10 ਦਿਨ ਆ ਤੇਰੇ ਕੋਲ। ਚੈਲੰਜ ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ।
ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਦੀ ਸੱਟ, ਤਿਆਰ ਹੋ ਜਾ, 10 ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ, ਤੈਨੂੰ ਦੇਖੀ ਜਰਾ, ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ 10 ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ, ਯਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲਾ, 10 ਦਿਨ ਆ ਤੇਰੇ ਕੋਲ। ਚੈਲੰਜ, ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ। ਓਏ ਅਰੋੜੇ ਹਿੰਦੂ ਜੱਟ, ਕਿਸੇ ਜੱਟ ਦੀ ਸੱਟ, ਤਿਆਰ ਹੋ ਜਾ, 10 ਦਿਨਾਂ 'ਚ ਤੇਰੇ ਵੀ ਸੰਦੀਪ ਥਾਪਰ ਵਾਂਗੂ ਗੋਲੀਆਂ ਵੱਜਣੀਆਂ, ਦੇਖੀ ਉਹਦੇ ਕਿਰਪਾਨਾਂ ਵੱਜੀਆਂ ਨਾ ਤੇਰੇ ਮੱਥੇ 'ਚ ਮਾਰਨੀਆਂ ਆ, ਠੀਕ ਹੈ ਨਾ? ਇਹ ਕੰਮ ਵੀ ਤੁਹਾਡੇ ਹਿੰਦੂ ਕੋਈ ਕਰਾਉਣਾ, ਤੁਹਾਡੇ ਹਿੰਦੂ ਭਾਈ ਕੋਈ ਕੰਮ ਕਰਾਉਣਾ। ਤੇਰੇ ਗੋਲੀਆਂ ਵੱਜਣੀਆਂ ਤਿਆਰ ਰਹੀ, ਸਿਕਿਉਰਿਟੀ ਵਧਾ ਲਾ ਆਪਦੀ, ਜਿਹੜੀਆਂ ਬੁਲਟ ਪ੍ਰੂਫ ਜੈਕਟਾਂ ਪਾਉਣਾ ਨਾ ਸਿਰ ਤੇ ਵੀ ਪਾਉਣੀ ਸਟਾਰਟ ਕਰ ਦੇ। ਤੇਰਾ ਅੰਤ ਬਹੁਤ ਭੈੜਾ ਹੋਣਾ, ਤੈਨੂੰ ਕੁੱਤਿਆਂ ਨੇ ਖਾਣਾ, ਤੈਨੂੰ ਦੇਖੀ ਜਰਾ, ਤੇਰੀ ਚਰਸਤੇ 'ਚ ਤੇਰੀ ਮੈਂ ਲਾਸ਼ ਜਿਹੜੀ ਆ ਨਾ ਰੁਲਦੀ ਦੇਖਣੀ ਆ। ਦਿਨ 10 ਆ ਤੇਰੇ ਕੋਲ, ਤਿਆਰੀ ਕਰ ਲੈ ਉੱਪਰ ਜਾਣ ਦੀ, ਯਮਦੂਤ ਦੇ ਝੋਟੇ ਦੇ ਉੱਪਰ ਬਹਿ ਕੇ ਜਾਣ ਦੀ ਤਿਆਰੀ ਕਰ ਲਾ, 10 ਦਿਨ ਆ ਤੇਰੇ ਕੋਲ। ਚੈਲੰਜ, ਤੇਰਾ ਗਾਣਾ ਹੈ ਨਾ ਚੈਲੰਜ, ਤੈਨੂੰ ਵੀ ਚੈਲੰਜ ਹੀ ਆ ਮੇਰਾ।